ਕਿਰਤਾਸਪੁਰ ਤੋਂ ਭਾਜਪਾ ਉਮੀਦਵਾਰ ਦਨੀਸ਼ ਬੱਬੂ ਦਾ ਕਲਾਨੌਰ ਚ ਇੱਕ ਵਾਰ ਫਿਰ ਕਿਸਾਨਾਂ ਨੇ ਕੀਤਾ ਵਿਰੋਧ ਲੋਕ ਸਭਾ ਹਲਕਾ ਕਰਤਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਨੀਸ਼ ਬੱਬੂ ਦੀ ਅੱਜ ਕਲਾਨੌਰ ਫੇਰੀ ਮੋਕੇ ਸੰਜੁਕਤ ਕਿਸਾਨ ਮੋਰਚੇ ਨਾਲ ਸਤੀ 354 ਤੇ ਤਿੱਖਾ ਵਿਰੋਧ ਕੀਤਾ ਗਿਆ ਇਸ ਮੋਕੇ ਜਮਹੂਰੀ ਕਿਸਾਨ ਸਪਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਕਾਲੋਂ ਸਰਦੂਲ ਸਿੰਘ ਸੁਖਵਿੰਦਰ ਸਿੰਘ ਆਦਿ ਵੱਖ-ਵੱਖ ਜਥੇਬੰਦੀਆਂ ਦੇ ਤਰਚਨਾ ਆਗੂਆਂ ਪੁਲਸ ਤੇ ਸੈਂਕੜੇ ਜਵਾਨਾਂ ਵੱਲੋਂ ਭਾਜਪਾ ਉਮੀਦਵਾਰ ਦੀ ਰੈਲੀ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ ਸੀ ਪੁਲਸ ਕਾਰੀਆਂ ਅਤੇ ਕਿਸਾਨ ਆਗੂਆਂ ਦੌਰਾਨ ਇਸ ਮੌਕੇ ਤੱਕੀ ਬਹਿਸ ਬਾਜੀ ਵੀ ਦੇਖਣ ਨੂੰ ਮਿਲਿ ਕਿਸਾਨ ਜਥੇਬੰਦੀ ਦੇ ਆਗੂਆਂ ਵੱਲੋਂ ਕੇਂਦਰ ਸਰਕਾਰ ਖਿਲਾਫ ਚਮ ਕੇ ਨਾਰੇ ਬਾਜੀ ਵੀ ਕੀਤੀ ਗਈ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਕਿ ਸੱਦਾ ਸਾਰੇ ਦੇਸ਼ ਪੰਦਰ ਤੇ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਕਿ ਬੀਜੇਪੀ ਦੇ ਆਗੂ ਜਿੱਥੇ ਵੀ ਜਾਣ ਇਹਨਾਂ ਦੇ ਬਸਵਾਲ ਕਰਕੇ ਇਹਨਾਂ ਨੂੰ ਸਵਾਲ ਪੁੱਛਣੇ ਆ ਇਹਨਾਂ ਨੇ ਸੜਨਾ ਜਿੰਨੇ ਵਾਦੇ ਕੀਤੇ ਕਿਸਾਨਾਂ ਮਜ਼ਦੂਰਾ ਦੇਸ਼ ਦੇ ਹਿੱਤ ਵਿੱਚ ਜਿਹੜੀ ਗੱਲਾਂ ਕਰਨ ਵਏ ਨੇ ਉਹਨਾਂ ਨੇ ਜਿੰਨੇ ਵਾਦੇ ਕੀਤੇ ਸਾਰੇ ਤੋਂ ਭੱਜੇ ਇਹਨਾਂ ਨੇ ਕਿਸਾਨਾਂ ਤੇ ਇਹਨਾਂ ਅਧਿਆਚਾਰ ਕੀਤਾ ਉਥੇ 13 ਮਹੀਨੇ ਬਹਿ ਕੇ ਅਸੀਂ 750 ਕਿਸਾਨ ਸ਼ਹੀਦ ਕਰਾਏ ਆ ਹੁਣ ਇਹ ਲੋਕਾਂ ਨੂੰ ਦਿੱਲੀ ਨਹੀਂ ਜਾਣਦੇ ਇਹਨਾਂ ਤਨ ਆਸ਼ਿਰ ਰਈਆ ਇਹਦਾ મોદી ਦਾ ਕਿ ਹਰ ਗੱਲ ਮੰਨ ਕੇ ਐਮਐਸਪੀ ਦਾ ਕਾਨੂੰਨ ਮੰਨ ਕੇ ਬਿਜਲੀ ਦਾ ਕਾਨੂੰਨ ਮੰਨ ਕੇ ਲਖੀਮਪੁਰ ਖੇੜੀ ਵੇ ਕਾਨੂੰਨ ਮੰਨ ਕੇ ਉਥੇ ਗੱਲਾਂ ਮੰਨ ਕੇ ਮੁਕਰ ਗਿਆ ਹਰ ਗੱਲ ਤੇ ਇਹ ਕਰਕੇ ਇੰਨਾ ਗੁਰੂ ਬੋਲਦਾ ਇਹਦੀ ਬਕਵਾਸ ਕਰਦਾ ਇਹਨਾਂ ਝੂਠਾ ਪ੍ਰਧਾਨ ਮੰਤਰੀ ਅੱਜ ਤੱਕ ਦੇਸ਼ ਵਿੱਚ ਆਇਆ ਨਹੀਂ ਪਹਿਲਾ ਪ੍ਰਧਾਨ ਮੰਤਰੀ ਜਿਹੜਾ ਝੂਠ ਦੇ ਸਿਰ ਤੇ ਸਾਰੀਆਂ ਗੱਲਾਂ ਕਰਦਾ ਇਹ ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ ਬੀਜੇਪੀ ਦਾ ਕੈਂਡੀਡੇਟ ਵਿਨੇਸ਼ ਬਬੂ ਜਿਹੜਾ ਅੱਜ ਪ੍ਰਚਾਰ ਕਰਨ ਵਾਸਤੇ ਆਇਆ ਅਸੀਂ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਸਾਰੇ ਕਿਸਾਨ ਜਥੇਬੰਦੀਆਂ ਇੱਕ ਸੰਯੁਕਤ ਖਾਨੇ ਨੇ ਕਿ ਅੱਜ ਦੇ ਅਸੀਂ ਇੱਥੇ ਬੈਠੇ ਆਂ ਪ੍ਰਸ਼ਾਸਨ ਨੇ ਸਾਡਾ ਵਾਅਦਾ ਕੀਤਾ ਸੀ ਤੁਸੀਂ ਸ਼ਾਂਤ ਬਈ ਬੈਠੇ ਰਹੋ ਉਹਨਾਂ ਨੂੰ ਜਗੀਰ ਲਾਏ ਸਾਡੇ ਵੱਲੋਂ ਕੋਈ ਪ੍ਰੋਵੋਕੇਸ਼ਨ ਨਹੀਂ ਹੈ ਅਸੀਂ ਸ਼ਾਂਤ ਬਈ ਰਹਿ ਕੇ ਉਹਨਾਂ ਨਾਲ ਡਾਇਲੌਗ ਕਰਨਾ ਚਾਹੁੰਦੇ ਅਸੀਂ ਦਲੀਲ ਨਾਲ ਗੱਲ ਕਰਨੀ ਚਾਹੁੰਦੇ ਸਾਡੀ ਦਲੀਲ ਦਾ ਜਵਾਬ ਦੇ ਦੇ ਅਸੀਂ ਚਲੇ ਜਾਵਾਂਗੇ ਪਰ ਉਹਨਾਂ ਨੇ ਸਾਡਾ ਵਾਅਦਾ ਕਰਕੇ ਅੱਜ ਵਾਅਦਾ ਖਿਲਾਫੀ ਕੀਤੀ ਆ ਸਾਨੂੰ ਉੱਥੇ ਬਿਠਾ ਛੜਿਆ ਉਹ ਬਨੇਸ਼ ਬਬਿੰਦ ਪੂਰੀ ਦੂਜੇ ਪਾਸੇ ਵੀ ਲਿਆ ਕੇ ਪੈਲਸ ਚ ਚਵਾੜ ਦਿੱਤਾ ਜਿੱਥੇ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ ਸਾਡੇ ਨਾਲ ਗੱਲ ਨਹੀਂ ਕਰਾਈ ਇਹ ਗੱਲ ਤੋਂ ਪ੍ਰਸ਼ਾਸਨ ਮੁਕਰਿਆ ਅਸੀਂ ਉੱਥੇ ਬਿਲਕੁਲ ਛਾਤ 'ਤੇ ਸਾਰੇ ਬੈਠੇ ਸਾਂ ਸੱਤ ਬੰਦੇ ਇਹਨਾਂ ਕਿਹਾ ਵੀ ਇੱਥੇ ਸਾਹਮਣੇ ਤੁਹਾਡੇ ਆਹ ਸੱਤ ਆਗੂ ਜਿਹੜੇ ਇਹਨਾਂ ਨਾਲ ਗੱਲ ਕਰੇਗਾ ਨਹੀਂ ਨਹੀਂ ਗੱਲ ਕਰਾਂਗੇ ਅਸੀਂ ਅੱਜ ਜੋ ਕਰ ਰਹੇ ਹਾਂ ਪਰ ਉਹ ਕਰ ਰਹੇ ਪਰ ਜਿਹੜੇ ਸਾਡੇ ਸਾਥੀ ਫੜ ਕੇ ਲੈ ਗਏ ਮੈਨੂੰ ਵੀ ਗ੍ਰਿਫਤਾਰ ਕਰਕੇ ਲੈ ਗਏ ਸੀ ਮੈਨੂੰ ਛੱਡ ਗਏ ਨਾ ਬਾਕੀ ਦੋ ਸਾਥੀ ਸਾਡੇ ਫੜੇ ਨਾ ਥਾੜੇ ਜਿੰਨਾ ਜਿਹੜੋਂ ਨਹੀਂ ਛੱਡਦੇ ਨਾ ਛੱਡੇ ਤਾਂ ਥਾੜੀ ਤੇ ਬੂਏ ਘੜੀ ਜਾ ਕੇ ਬਹਿ ਜਾਂਦੇ ਧਰਨਾ ਦਿਆਂਗੇ ਪੁਰਮਨ ਜਿੰਨਾ ਜਿਹੜਾ ਸਾਡਾ ਸਪੀਕਰ ਤੋੜ ਦਿੱਤਾ ਸਪੀਕਰ ਦਾ ਹਰਜਾਨਾ ਨਹੀਂ ਪਰਦੇ ਜੇ ਐਫ ਆਈ ਆਰ ਦਰਜ ਕਰਦੇ ਕਿੰਨ ਤੋੜਿਆ ਅਸੀਂ ਕੋਈ ਪ੍ਰੋਵੋਕੇਸ਼ਨ ਨਹੀਂ ਅਸੀਂ ਕਰ ਰਹੇ ਅਸੀਂ ਕੋਈ ਕਾਨੂੰਨ ਦੀ ਲੰਘਣਾ ਨਹੀਂ ਕਰ ਰਹੇ ਬਿਲਕੁਲ ਕਾਨੂੰਨ ਦੇ ਮਤਬਕ ਇਹ ਕਾਨੂੰਨ ਮੰਨਣ ਵਾਲੇ ਸ਼ਹਿਰੀ ਆ ਇਹ ਭਾਜਪਾ ਵਾਲਾ ਕਾਨੂੰਨ ਨਹੀਂ ਮੰਨਦਾ ਇਹ ਤਾਂ ਸੰਵਿਧਾਨ 'ਚ ਵਿਸ਼ਵਾਸ ਨਹੀਂ ਰੱਖਦਾ ਜੇ ਦੀ ਸਰਕਾਰ ਦੁਬਾਰਾ ਬਣਦੀ ਆ ਇਹ ਸੰਵਿਧਾਨ ਹੀ ਬਦਲਨ ਨੂੰ ਫਿਰਦਾ ਇਹ ਦਾ ਜਿਹੜਾ ਦੇਸ਼ ਸਾਡੇ ਉਹਨਾਂ ਦੇਸ਼ ਪਤਿਆਂ ਨੇ ਲੱਖਾਂ ਸਿਰ ਵਾਰ ਕੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਸੀ ਇਹ ਮੁਰਗਲਾਮੀ ਵਾਲੇ ਪਾਸੇ ਨੂੰ ਇਹ ਹਿੰਦੂਵਾਦ ਵਾਲੇ ਪਾਸੇ ਨੂੰ ਕੱਟ ਗਿੰਤੀਆਂ ਨੂੰ ਇੱਥੋਂ ਕੱਢਣ ਦੇ ਮਨ ਨਾਲ ਹਰੀਜਨਾਂ ਨੂੰ ਇੱਥੋਂ ਪਾਸੇ ਕਰਨ ਦੇ ਨਾਲ ਉਹਨਾਂ ਨੂੰ ਕੱਲ ਨੂੰ ਐਸਾ ਕਾਨੂੰਨ ਬਣਾਉਣਾ ਕਿ ਹਰੀਜਨ ਜਿਹੜਾ ਮੰਦਰ ਵਿੱਚ ਮੱਥਾ ਵੀ ਨਾ ਟੇਕ ਸਕੇ ਇਦਾਂ ਦਾ ਬੈਕਵਾਰਡ ਕਲਾਸ ਦੇ ਖਿਲਾਫ ਮਲਾਜਮਾਂ ਦੇ ਖਿਲਾਫ ਇਹ ਸਾਰੇ ਕੁਝ ਜਲ ਚੰਗਾ ਜ਼ਮੀਨ ਸਾਰੀ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇ ਦੇਣਾ ਚਾਹੁੰਦਾ ਅਮਾਨੀਆਂ ਅਡਾਨੀਆਂ ਨੂੰ ਇਹ ਉਹਨਾਂ ਦਾ ਕਰਿੰਦਾ ਆ ਇਹ ਦੇਦੋਂ ਵੱਧ ਕੁਝ ਨਹੀਂ ਇਸ ਕਰਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ ਸਾਡੇ ਤੁਹਾਡੇ ਵੀਰ ਇੱਕ ਪੱਤਰਕਾਰ ਮੈਨੂੰ ਸਵਾਲ ਪੁੱਛਦਾ ਸੀ ਕਿ ਜਿਹੜੇ ਅੰਦਰ ਬੈਠੇ ਉਹ ਕੌਣ ਨੇ ਮੈਂ ਉਹ ਇਹ ਜਵਾਬ ਦਿੰਦਾ ਮੈਂ ਜੋ ਦੇਸ਼ ਦੀ ਆਜ਼ਾਦੀ ਲਈ ਲੋਕ ਲੜ ਰਹੇ ਸਨ ਉਹ ਭਗਸੇ ਹੁਣੀ ਖਾਸਿਆਂ ਦੇ ਨਾਲ ਸੇ ਜੁਮੇ ਜਾ ਰਹੇ ਸਨ ਉਹ ਲੋਕ ਵੀ ਬੜੇ ਟੋਢੀ ਸਨ ਜਿਹੜੇ ਸਰਕਾਰ ਦੀ ਗੱਲ ਸੁਣਦੇ ਟੋਢੀ ਲੋਕ ਨੇ ਜਿਹੜੇ ਸਰਕਾਰ ਦੀ ਗੱਲ ਸੁਣਦੇ ਨੇ ਇਹ ਕਰਕੇ ਸਾਡੀ ਬੇਨਤੀ ਹੈ ਵੀ ਅੱਜ ਲਾਸਟ ਮੌਕਾ ਲੋਕਾਂ ਕੋਲ ਜੇ ਇਸ ਵਾਰ ਵੀ ਮੋਦੀ ਜਿਹੜਾ ਵਾ ਉਹ ਬਹੁਤ ਮੱਤ ਵਿੱਚ ਆਉਂਦਾ ਦਾ ਨਾ ਦੇਸ਼ ਦਾ ਸੰਵਿਧਾਨ ਬਜੇਗਾ ਨਾ ਲੋਕਤੰਤਰ ਬਜੇਗਾ ਨਾ ਸਾਡੇ ਲੋਕ ਜਿਹੜੇ ਇੱਥੇੱਖ-ਵੱਖ ਧਰਮਾਂ ਦਾ ਗੁਲਦਸਤਾ ਜਿਹੜਾ ਵਾ ਇਹ ਲੋਕੀ ਧਰਮਾਂ ਦੇ ਨਾਂ ਤੇ ਲੜਾਏ ਜਾਣਗੇ ਐਸੇ ਕਾਨੂੰਨ ਬਣਾਏ ਜਾਣਗੇ ਪਿਆਜ ਦੇ ਬਲਾਜ਼ਮ ਸਾਨੂੰ ਡਾਂਗਾ ਮਾਰਦੇ ਫਿਰਦੇ ਨੇ ਇਹਨਾਂ ਨੂੰ ਬੰਦੂਆ ਮਜ਼ਦੂਰਾ ਨੂੰ ਕੰਮ ਕਰਨਾ ਪਏ ਇਹਨਾਂ ਦੀ ਵਰਦੀਆਂ ਆਇਆ ਹੋ ਨਹੀਂ ਰਹਿਣਗੀਆਂ ਜੇ ਇਹਦਾ ਇਹਦੀ ਵਸਤ ਕੀ ਤੇ ਬਿਲਕੁਲ ਇਹਨਾਂ ਤੋਂ 15-15 ਘੰਟੇ ਕੰਮ ਲੈ ਕੇ ਇਹਨਾਂ ਨੂੰ ਉਹਰ ਕਰਦੀਆਂ ਵੀ ਹੋਰ ਥੋੜੀਆਂ ਤਨਖਾਹਾਂ ਵੀ 10-10 ਹਜ਼ਾਰੀ ਹੋਣੀਆਂ ਉਹ ਸਾਰਾ ਕੋ ਮਜ਼ਦੂਰਾ ਹੰਗ ਕਰ ਦਿੰਦੀ ਇਹ ਕਰਕੇ ਅੱਜ ਲੋੜ ਹੈ ਲੋਕਾਂ ਨੂੰ ਸਾਰਿਆਂ ਨੂੰ ਇਹ ਜੇ ਜਾਗਰਤ ਹੋਣ ਤੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਦਾ ਸਵਾਲ ਆ ਅੱਜ ਸਾਰੇ ਇਕੱਠੇ ਹੋ ਕੇ ਸਾਨੂੰ ਇਹ ਦੇਸ਼ ਦੀ ਮੋੜ ਆਜ਼ਾਦੀ ਦੀ ਲੜਾਈ ਜਿਹੜੀ ਆ ਉਹਦੇ ਚ ਬਣਦਾ ਹਿੱਸਾ ਪਾ ਕੇ ਦੇਸ਼ ਵਿੱਚ ਸੈਕੂਲਰ ਸਰਕਾਰ ਜਿਹੜੀ ਬਣਾਉਣੀ ਚਾਹੀਦੀ ਆ ਜਿਹੜੀ ਹਰ ਧਰਮ ਦਾ ਸਤਕਾਰ ਕਰੇ ਜਿੱਥੇ ਹਰ ਬੰਦੇ ਦਾ ਆਦਰ ਹੋਵੇ ਜਿੱਥੇ ਕਾਨੂੰਨ ਦਾ ਰਾਜ ਹੋਵੇ ਇਹ ਤੇ ਗੁੰਡਾਗਰਦੀ ਹੈ ਦੀ ਇਹ ਜੋ ਮਰਜ਼ੀ ਕਰੀ ਜਾਵੇ ਆ ਵੇਖਿਆ ਤੁਸੀਂ ਵੀ ਸਾਰੇ ਜਿਹੜੇ ਪੈਸੇ ਨੇ ਇਹਦੇ ਇੱਕ ਕਾਂਡ ਹੋਇਆ ਜੇ ਸਾਰੇ ਕਾਰਡ ਇਹਦੇ ਸਾਰੇ ਦੇਸ਼ ਖਾ ਲਿਆ 70 ਸਾਲ ਦੇ ਜਿਹੜੇ ਸਰਮਾਇ ਲੋਕਾਂ ਨੇ ਲੜ ਗਏ ਲੋਕਾਂ ਦੀ ਜੇਬਾਂ ਚ ਟੈਕਸ ਨਾਲ ਜਿਹੜੇ ਆਧਾਰੇ ਉਸਰੇ ਸਨ ਇਹਨੇ ਕਾਉਡੀਆਂ ਦੇ ਭਾਵ ਨੇ ਅਡਾਨੀਆਂ ਬਾਨੀਆਂ ਨੂੰ ਰੇਲਾਂ ਵੇਚੀਆਂ 에ਅਰਪੋਰਟਾਂ ਵੇਚੀਆਂ ਬੰਦਰਗਾਹਾਂ ਵੇਚੀਆਂ ਸਾਰਾ ਕੁਝ ਵੇਚ ਦਿੱਤਾ ਸਾਰਾ ਦੇਸ਼ ਵੇਚ ਦਿੱਤਾ ਇਹ ਕਰਕੇ ਅੱਜ ਦੇ ਖਿਲਾਫ ਜੱਟੇ ਬੰਦੂਰ ਦੀ ਲੋੜ ਹੈ ਆਰੇ ਬੂਤੋਂ ਨੋਭਾਈ ਜਿਹੜੇ ਗੜੇ ਇਹ ਜਿੱਦਾਂ ਜਿੱਦਾਂ ਮਤਲਬ ਪੂਰੀ ਵਿਧਾਨ ਸਭਾ ਕੋਈ ਪੂਰੀ ਵਿਧਾਨ ਸਭਾ ਤੋਂ ਸਾਰੇ ਬੂਤ ਜਿਹੜੇ ਲੋਕ ਆਏ ਨੇ ਪੰਜਾਬ ਮਤਲਬ ਸੱਜੇ ਕਲਾਨੋਟ ਤੇ ਤਾਂ ਰੇ ਬੰਦੀ ਬਣੀ ਤਾਂ ਦੀ ਬੀਜਪੀ ਦੀ ਕੁਝ ਵਰਕਰ ਨਹੀਂ ਦਿਖਾਈ ਦੇ ਰਹੇ ਇੱਥੇ ਉਹਦਾ ਬਾਰੇ ਕੁਝ ਨਹੀਂ ਜੀ ਜੀਪੀ ਦੀ ਕੋਈ ਪਰੇ ਬੰਦੀ ਇਹ ਤਾਂ ਹੀ ਕਾਂਗਰਸੀਆਂ ਪੁੱਛੋ ਕਿ ਕਿੰਨੇ ਟੜੇ ਵਜੇ ਨਹੀਂ ਲੋਕਲ ਵਰਕਰ ਤੁਹਾਡੇ ਕੋਈ ਵੀ ਨਹੀਂ ਸਭ ਵਰਕਰ ਆਇਆ ਗਿਆ ਸਭ ਮੈਂ ਬਿਲਕੁਲ ਆਡੀਟਿੰਗ ਲੈ ਕੇ ਚੱਲ ਰਹੇ ਨੇ ਸਰਨਾਲਾ ਦਾ ਜਨਰਲ ਆਰਨੋਵ ਦੇ ਆਪਣੇ ਸਾਥੀ ਆਪਣੇ ਭਰਾਏ ਦਾ ਠੀਕ ਹੈ ਜੀ ਇਹਨਾਂ ਨੂੰ ਸੁਣਨਾ ਜਨਰਲ ਨੂੰ ਆਉਂਦਾ ਸੁਣਿਆ ਹੋਰ ਬਾਕੀ ਪਾਰਟੀ ਜੀ ਵੋਟਾਂ ਮੰਗੇਗਾ ਜੀ ਤੀਜੇ ਵਾਲੇ ਕੋਲ ਬੋਲੋਗੇ ਸਾਥੀ ਨੇ ਕਹਰੇ ਸੀ ਕਿ ਨਕਲੀ ਤੋਂ ਸਾਹਮਣੇ ਬਾਹਰ ਬੈਠੇ ਸੀ ਉਹ ਬਹਿਣੇ ਕਰਦਾ ਵੀ ਸਾਰੇ ਇਨਸਾਨ ਸੀ ਕਿ ਕਹਰੇ ਸੀ ਬਾਹਰ ਬੈਠ ਕੇ ਨਕਲੀ ਕਰਦੇ ਨੇ ਫੋਨ ਨਾ ਕਰੀਂ ਆਉਂਦਾ ਉਸਾਨ ਉਸਾਨ ਹਨਾ ਫਾਲਤੂ ਆ ਗਏ ਅਮਾ ਉਹਨਾਂ ਨੂੰ ਉਸਾਨ ਹੋਰ ਬਾਹਰ ਇਹ ਕਿ ਉਹਨਾਂ ਦੀ ਕੋਈ ਗੱਲ ਹੈ ਨਹੀਂ ਆਪਣਾ ਹਾਲ ਕਰਨ ਦੇ ਲਈ ਆ ਕਿਸਾਨ ਜਿਹੜੇ ਬਾਕੀ ਬਾਈਕਾਂ ਤੇ ਆਏ ਉਹਨਾਂ ਨਾਲ ਉਹ ਕਹਿੰਦੇ ਨੇ ਕਿ ਇਹ ਗੱਲ ਕਰ ਮੈਂ ਜਿਹੜੇ ਲੋਕੀ ਨਹੀਂ ਜਾਂਦੇ ਜਾ ਰਹੇ ਹੋਰ ਦੋ ਵਾਰੀ ਗੱਲ ਕਰਨੀ ਹੈ ਗੱਲ ਕਰਨ ਤੋਂ ਬਾਅਦ ਉਹ ਤੁਹਾਨੂੰ ਲਾਗਦੇ ਮੁਰਲਾਵਾ ਦਾ ਦਾਵਾ ਕਰਦੇ 5 ਕਿਲੋਮੀਟਰ ਪਹਿਲਾਂ ਗੱਲ ਕਰਦੇ 5 ਕਿਲੋਮੀਟਰ ਅੱਗੇ ਲੈ ਕੇ ਉਤਰਨਾ ਲੱਗਦੇ ਕੀ ਮੈਸੇਜ ਜਨਾਂਦੇ ਜਾਂਦੇ ਚੀਜ਼ੇ ਵਿੱਚ ਦਿਖਾਓ ਅਸੋ ਉਹ ਸਰਕਾਰ ਦੇ ਬਣਨ ਵਾਲੀ ਹੈ ਬੀਜੇਪੀ ਦੀ ਮੋਦੀ ਜੀ ਬਣਨ ਵਾਲੀ ਹੈ ਇਹ ਹੋਰ ਨੂੰ ਜਦੋਂ ਆਉਗੇ ਫਿਰ 5 6 ਫੁੱਟ ਵਿੱਚ ਚੱਲ ਜੇ ਸਰ ਜੇ ਤੁਹਾਡੀ ਸਰਕਾਰ ਆ ਜਾਂਦੀ ਹੈ ਤੇ ਤੁਸੀਂ ਆਪਣੇ ਕੰਮ ਨਹੀਂ ਜਾਂਦੀ ਸਰਕਾਰ ਆਏ ਕਰਦੀ ਕੀ ਕੀ ਵਾਦੇ ਕਰਦੇ ਹੋ ਕੀ ਕਲਾਨਾਂ ਵਾਸਤੇ ਕੀ ਨਵਾਂ ਕੁਝ ਲੈ ਕੇ ਆਉਂਦੇ ਹੋ ਵਾਅਦੇ ਕਰਨੇ ਵੀ ਪਹਿਲੇ ਕੋਈ ਹੈਲਥ ਸਪਾਰਕ ਬੜੀ ਆਫਸਰ ਬਣ ਮਗੀਆਂ ਕੋਈ ਹਸਪਤਾਲ ਖੋਲਣਾ ਚਾਹੁੰਦੇ ਜਿਦਾ ਕਿ ਪੀਜੀਆ ਇਹ ਤਾਂ ਉਸ ਤੋਂ ਬਾਅਦ ਨੌਜਵਾਨਾਂ ਨੂੰ ਰੋਜ਼ਗਾਰ ਵਾਸਤੇ ਅਸੀਂ ਕਿਹਾ ਮਾ ਜਿਹੜੀ ਇੰਡਸਟਰੀ ਚੱਲ ਗਈ ਉਹ ਵਾਪਸ ਆਉਂਦੀ ਸੰਜੀਵ ਕੁਦਰਤਾਸਵਾਲ ਤੇਜਸੰਗੀ ਦੇ ਨਾਮ ਉੱਤੇ ਲੋਕਾਂ ਦਾ ਮਤਲਬ ਰੁਕ ਗਿਆ ਬਿਨਾਂ ਮੇਜੇ ਕੰਟਰੋਲ ਦੇ ਹੈ ਕੋਈ ਸਰਕਾਰ ਜਿਹੜਾ ਹੁਣ ਚੱਲਦਾ ਹੋ ਰਿਹਾ ਹੈ ਜਿੰਦਰੇਜ ਬੱਬੂ ਆਇਆ ਮਨਾ ਤੈਨੂੰ ਕੰਮ ਕਰਕੇ ਵਸਾਉਂ ਤਾਡੀ ਨਾਲ ਤੁਹਾਡਿਆਂ ਕੋਲ ਇਹਦੀ ਸਾਰੇ ਹੀ ਭਾਜੀਪੀ ਦਾ ਵਿਰੋਧ ਹੋ ਰਿਹਾ ਪੰਜਾਬ ਚ ਉਹ ਭਾਜੀਪੀ ਜਿਹੜਾ ਵਿਰੋਧ ਇਹਦਾ ਕਰਨਾ ਹੈ ਉਹਨਾਂ ਦਾ ਕਰਨਾ ਹੀ ਕਰਨਾ ਹੈ ਔਰ ਜੇ ਦੇਖ ਲਓ ਭਾਜੀਪੀ ਨੇ ਸੱਤ ਬੋਟੇ ਚੱਲਿਆ ਇਹ ਸਾਰ ਇੱਕ ਤਰ੍ਹਾਂ ਦਾ ਇਹੋ ਜਿਹੀ ਚੀਜ਼ ਹੈ ਵੀ ਜਿਹੜੀ ਤੁਸੀਂ ਪਾਰਟੀ ਦੇ ਕੈਂਡੀਡੇਟ ਹੁੰਦੇ ਨੇ ਕੋਈ ਪਰਸ਼ਟ ਹੁੰਦੇ ਨੇ ਬਸ ਸਾਰੇ ਕੁਝ ਕਰਨੀ ਆ ਤੇ ਦੇਖੋ ਪੀਜਪੀ ਜੀ ਆ ਜਾਂਦਾ ਬਿਲਕੁਲ ਸਹੀ ਹੋ ਜਾਂਦਾ ਜੇ ਜੀ ਮਨ ਬਤਾ ਉਹ ਬੀਜਪੀ ਦੇ ਕੈਂਡੀਡੇਟ ਦਰ ਸਭ ਤੋਂ ਬਈ ਹੈ ਅੱਜ ਇਹੇ ਗੱਲ ਦੇ ਕੋ ਬੁੱਕ ਬੁੱਕ ਕਰਦੇ ਇਹਨਾਂ ਦਾ ਕੋ ਸਾਰੇ ਚੋਣਾਂ